ਕਈ ਕੋਟ ਕਿਹਾ ਹੈ। ਪਾਤਾਲ ਉਹਨਾਂ ਵਿੱਚ ਵਸਣਾ ਹੈ ਜੋ ਕੁਛ ਇਸ ਧਰਤੀ ਦੇ ਉੱਤੇ ਆਪ ਦੇਖ ਰਹੇ ਹੋ, ਇਹ ਉਹਨਾਂ ਦੇ ਨਸੀਬ ਵਿੱਚ ਨਹੀਂ ਹੈ, ਥੱਲੇ ਹੀ ਰਹਿਣਾ ਹੈ। ਜਿਸ ਤਰ੍ਹਾਂ ਦੇ ਨਾਲ ਆਪ ਪੜ੍ਹਦੇ ਹੋ, ਬਿਆਲੀਸ ਲੱਖ ਜੀਵ ਜਲ ਮੇ ਹੋਤੇ, ਬਿਆਲੀ ਲੱਖ ਜੀਵ ਜਲ ਦੇ ਵਿੱਚ ਨੇ, ਬਾਹਰ ਨਹੀਂ ਉਹਨਾਂ ਨੇ ਕੁਛ ਵੀ ਦੇਖਿਆ, ਉੱਥੇ ਜਨਮ ਲੈਂਦੇ ਨੇ, ਉੱਥੇ ਖਤਮ ਹੋ ਜਾਂਦੇ ਨੇ। ਇਸ ਤਰ੍ਹਾਂ ਇੱਥੇ ਪਾਤਾਲ ਸ਼ਬਦ ਆਇਆ ਹੈ। ਪਰ ਇਹਨਾਂ ਪਤਾਲਾਂ 'ਚ, ਇਹਨਾਂ ਨਰਕਾਂ ਦੇ ਵਿੱਚ ਜਾਣ ਦਾ ਕਾਰਨ ਕਿ ਕਿਉਂ ਸਾਨੂੰ ਜਾਣਾ ਪੈਂਦਾ ਹੈ ਤੇ ਕਿਉਂ ਇਹਨਾਂ ਦੇ ਵਿੱਚ ਅਸੀਂ ਵੱਸਦੇ ਹਾਂ, ਇਸ ਦਾ ਕਾਰਨ ਪਾਤਸ਼ਾਹ ਪਵਿੱਤਰ ਬਾਣੀ ਵਿੱਚ ਸਮਝਾਉਂਦੇ ਹੈ ਕਿ ਬਿਖੀ ਦਿਨ ਰੈਣ ਇਹ ਵੀ ਗਦਾਰੇ। ਉਹ ਤਿਆਰੀ ਉਹਦੀ ਐਸੀ ਹੈ, ਉਹਦਾ ਜੀਵਨ ਹੀ ਐਸਾ ਹੈ, ਉਹਦਾ ਕਰਮ ਹੀ ਐਸਾ ਹੈ, ਉਹਦਾ ਦਿਨ ਤੇ ਰਾਤ ਮਾੜੇ ਕਰਮਾਂ 'ਚ ਬੀਤਣਾ ਸ਼ੁਰੂ ਹੋ ਜਾਂਦਾ ਹੈ। ਜਿਸ ਨੇ ਵੀ ਪਤਾਲਾਂ 'ਚ ਜਾਣਾ ਹੈ, ਉਸ ਦਾ ਕੀ ਹੈ? ਦਿਨ ਰਾਤ ਉਹਦੇ ਸੁਪਨਿਆਂ 'ਚ ਵੀ ਮਾੜੇ ਕਰਮ ਚੱਲਦੇ ਹੋਣਗੇ ਔਰ ਉਹਦੀ ਜਾਗਰਣ ਅਵਸਥਾ 'ਚ ਵੀ ਮਾੜੇ ਕਰਮ ਹੋਣਗੇ। ਬਿਖੀ ਦਿਨ ਰੈਣ ਇਹ ਵੀ ਗਦਾਰੇ, ਗੋਬਿੰਦ ਨਾ ਭਜੇ। ਕੀ ਹੈ? ਉਹਨਾਂ ਦੇ ਕਰਮਾਂ ਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਅਕਾਲ ਪੁਰਖ ਦੀ ਬੰਦਗੀ ਕਰ ਲਈਏ। ਨਹੀਂ, ਉਹਦਾ ਦਿਨ ਰਾਤ ਬਹੁਤ ਧਿਆਨ ਨਾਲ ਹੌਲੀ ਹੌਲੀ ਇਸ ਵਸਤੂ ਨੂੰ ਸਮਝਿਓ, ਹੈ ਨਾ ਜੀ। ਤੋ ਉਹ ਭਜਨ ਨਹੀਂ ਕਰਨਗੇ। ਇਸ ਮਾੜੇ ਕਰਮਾਂ ਦੀ ਜੂਏਬਾਜ਼ੀ ਦੇ ਵਿੱਚ ਉਹ ਦਿਨ ਤੇ ਰਾਤ ਆਪਣਾ ਸੁਆਸਾਂ ਦਾ ਅਮੋਲਕ ਧਨ ਹਾਰਦੇ ਜਾਣਗੇ। ਕਿਉਂ? ਜੂਆ ਖੇਡਣ ਦੀ ਆਦਤ ਪੈ ਗਈ ਹੈ, ਮਾੜੇ ਕਰਮਾਂ ਦੀ ਆਦਤ ਪੈ ਗਈ ਹੈ। ਔਰ ਜਿਸ ਵੇਲੇ ਕੋਈ ਵੀ ਜੂਆ ਖੇਡਦਾ ਹੈ, ਉਹ ਇੱਕ ਵਾਰੀ ਹਾਰ ਜਾਵੇ, ਅੱਗੇ ਔਰ ਪੈਸੇ ਲਾਏਗਾ, ਔਰ ਲਾਏਗਾ, ਹਾਰਦਾ ਜਾਏਗਾ, ਹਾਰਦਾ ਜਾਏਗਾ। ਪਾਂਡਵ ਵੀ ਜੂਏ ਦੇ ਵਿੱਚ ਹਾਰ ਗਏ ਸੀ ਸਭ ਕੁਛ ਆਪਣਾ। ਅਖੀਰ ਨੂੰ ਦਰੋਪਦੀ ਤੇ ਵੀ ਦਾਅ ਦਾਅ ਤੇ ਲਾ ਦਿੱਤਾ ਸੀ ਉਹਨਾਂ ਨੇ। ਜੂਏ ਜਨਮ ਜੋ ਹਾਰੇ, ਕਿਉਂ? ਅਹੁੰਬਦ ਮਾਤਾ ਹੈ। ਗੋਬਿੰਦ ਨਾ ਭਜੇ ਅਹੁੰਬਦ ਮਾਤਾ। ਇਹਨੂੰ ਅਹੰਗ ਭਾਵ ਦੀ ਮਸਤੀ ਚੜ੍ਹ ਚੁੱਕੀ ਹੈ, ਹੰਕਾਰ ਦੀ ਸ਼ਰਾਬ ਚੜ੍ਹ ਚੁੱਕੀ ਹੈ।
ਔਰ ਜਿਸ ਵੇਲੇ ਅਹੰਗ ਭਾਵ ਦੀ ਮਸਤੀ, ਅਹੰਗ ਭਾਵ ਦੀ ਸ਼ਰਾਬ ਬੰਦੇ ਨੂੰ ਚੜ੍ਹ ਜਾਂਦੀ ਹੈ, ਮਤਾ ਹੰਕਾਰੀ ਬੰਦੇ ਦੇ ਮੁਖ ਦੇ ਵਿੱਚੋਂ, ਮੂੰਹ ਦੇ ਵਿੱਚੋਂ ਵਾਹਿਗੁਰੂ ਸ਼ਬਦ ਬਾਹਰ ਆ ਜਾਵੇ। ਕੋਈ ਗਾਲ ਕੱਢੇਗਾ, ਕੋਈ ਮਾੜੇ ਉੱਚਾ ਬੋਲੇਗਾ, ਕਿਉਂਕਿ ਉਹ ਮਸਤ ਹੋ ਗਿਆ ਇਹਦੇ ਵਿੱਚ। ਇਹ ਚੀਜ਼ਾਂ ਸਾਨੂੰ ਨਰਕਾਂ ਨੂੰ ਖੜਨਗੀਆਂ। ਗੋਬਿੰਦ ਨਾ ਭਜੇ ਅਹੰਬਦ ਮਾਤਾ, ਜਨਮ ਜੂਏ ਜਿਉ ਹਾਰੈ। ਉਹ ਇਸ ਜੂਏਬਾਜ਼ੀ ਦੇ ਵਿੱਚ ਚੱਲਿਆ ਜੁਆਰੀ ਦੋਵੇਂ ਹੱਥ ਝਾੜ, ਕੁਛ ਵੀ ਨਹੀਂ ਹੈ। ਜਨਮ ਜੂਏ ਜਿਉ ਹਾਰੈ। ਇਸ ਕਰਮ ਦੇ ਵਿੱਚ ਲੱਗਾ ਹੋਇਆ ਉਹ ਸਭ ਕੁਛ ਹਾਰ ਜਾਵੇਗਾ, ਸਭ ਕੁਛ ਹਾਰ ਜਾਵੇਗਾ। ਸਾਪਰ ਬਾਂਧ ਸਵਾਰੇ ਤ੍ਰਿਨ ਕੋ। ਛਾਪਰ ਬਾਂਧ, ਛੱਪਰੀਆਂ ਦੇਖੀਆਂ ਨੇ ਵੱਜੀਆਂ ਹੋਈਆਂ, ਛੱਪਰ ਵੱਜੇ ਹੋਏ ਨੇ, ਤੀਲਿਆਂ ਦੇ ਕਾਹ ਦੇ ਬੰਨੇ ਹੁੰਦੇ ਨੇ। ਇਸੇ ਤਰ੍ਹਾਂ ਦੇ ਨਾਲ ਉਹ ਸਾਰਾ ਦਿਨ ਤੇ ਰਾਤ ਆਪ ਦਾ ਜਿਹੜਾ ਛੱਪਰ ਹੈ ਉਹ ਬਾਸ਼ਨਾਵਾਂ ਦਾ ਬੰਨ੍ਹਦਾ ਰਹਿੰਦਾ ਹੈ। ਔਰ ਸਵਾਰੇ ਤ੍ਰਿਨ ਕੋ, ਤੇ ਇੱਕ ਇੱਕ ਵਾਸ਼ਨਾ ਦੇ ਨਾਲ ਉਹਨੂੰ ਇੱਕ ਇੱਕ ਪਦਾਰਥ ਦੇ ਨਾਲ ਸਵਾਰਦਾ ਹੈ। ਸਾਪਰ ਬਾਂਧ ਸਵਾਰੇ ਤ੍ਰਿਨ ਕੋ, ਉਹਦੇ ਤੀਲੇ, ਉਹਦੇ 'ਚ ਲੱਗੇ ਜਿਹੜੇ ਸੁਆਸ ਨੇ ਬੜੇ, ਮੈਂ ਐਂ ਕਰਾਂਗਾ, ਮੈਂ ਐਂ ਕਰਾਂਗਾ, ਬਹੁਤ ਸਾਰਾ ਦਿਨ ਇਹਦੇ ਵਿੱਚ ਉਹਦੀ ਲਾਲਸਾ 'ਚ ਹੀ ਸਾਰੇ ਸੁਆਸ ਚਲੇ ਜਾਂਦੇ ਨੇ। ਛਾਪਰ ਬਾਂਧ ਸਵਾਰੇ ਤ੍ਰਿਨ ਕੋ, ਪਰ ਹੋਇਆ ਕੀ ਹੈ? ਦੁਆਰੇ ਪਾਵਕ ਜਾਰੇ, ਤੀਲਿਆਂ ਦਾ ਛੱਪਰ ਬੰਨ੍ਹ ਕੇ ਤੇ ਉਸ ਦੇ ਦੁਆਰੇ ਅੰਦਰ ਬਾਹਰ ਜਿੱਦਾਂ ਅੱਗ ਬਾਲ ਕੇ ਰੱਖੀ ਹੋਈ ਹੈ। ਕੀ ਹੈ? ਅੱਗ ਬਾਲ ਕੇ ਰੱਖੀ ਹੈ। ਹੁਣ ਤੀਲਿਆਂ ਦਾ ਛੱਪਰ ਹੋਵੇ ਤੇ ਬਾਲ ਕੇ ਅੱਗ ਰੱਖੀ ਹੋਏ ਤੇ ਉਹ ਬਚ ਨਹੀਂ ਸਕਦਾ।